ਸਤਿ ਸ਼੍ਰੀ ਅਕਾਲ, ਮੈਂ ਹਾਂ ਅਮਨਪ੍ਰੀਤ ਕੌਰ, ਤੁਸੀਂ ਵੇਖ ਰਹੇ ਹੋ Siyasi Seka. ਪੰਜਾਬ ਕਾਂਗਰਸ ਦੇ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਲੈਂਡ ਪ੍ਰਿਜ਼ਰਵੇਸ਼ਨ ਐਕਟ ਦੇ ਵਿੱਚ ਕੀਤੀਆਂ ਤਾਜ਼ਾ ਸੋਧਾਂ ਨੂੰ ਲੈ ਕੇ ਰਾਜਪਾਲ ਗੁਲਾਬ ਚੰਦ ਕਟਾਰੀਆ ਨੂੰ ਚਿੱਠੀ ਲਿਖ ਕੇ ਗੰਭੀਰ ਚਿੰਤਾ ਜਤਾਈ ਹੈ। ਉਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਅਗਵਾਈ ਵਾਲੀ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਕੀਤੀਆਂ ਇਹ ਸੋਧਾਂ ਪੰਜਾਬ ਦੀ ਨਾਜ਼ੁਕ ਪਰਿਆਵਰਨ ਸੰਰਚਨਾ ਲਈ ਖਤਰਾ ਬਣ ਸਕਦੀਆਂ ਨੇ, ਖਾਸ ਕਰ ਕੰਢੀ ਖੇਤਰ ਅਤੇ ਚੰਡੀਗੜ੍ਹ ਆਲੇ ਦੁਆਲੇ ਦੇ ਪਰਿਆਵਰਨ ਸੰਵੇਦਨਸ਼ੀਲ ਇਲਾਕਿਆਂ ਦੇ ਵਿੱਚ ਨੇ। ਖਹਿਰਾ ਨੇ ਯਾਦ ਦਿਵਾਇਆ ਕਿ P L P A ਦਾ ਮਕਸਦ ਜੰਗਲਾਂ ਦੀ ਸੰਭਾਲ, ਮਿੱਟੀ ਕਟਾਅ ਰੋਕਣਾ, ਭੂਜਲ ਦੀ ਸੁਰੱਖਿਆ ਤੇ ਪਰਿਆਵਰਨ ਸੰਤੁਲਨ ਕਾਇਮ ਰੱਖਣਾ ਹੈ। ਉਹਨਾਂ ਅਨੁਸਾਰ ਜ਼ਮੀਨ ਦੀ ਵਰਤੋਂ ਅਤੇ ਗੈਰ ਖੇਤੀਬਾੜੀ ਨਿਰਮਾਣ ਤੇ ਪਾਬੰਦੀ ਨੂੰ ਢਿੱਲ ਦੇਣਾ ਕਾਨੂੰਨ ਦੀ ਮੂਲ ਭਾਵਨਾ ਨੂੰ ਨੁਕਸਾਨ ਪਹੁੰਚਾਉਣਾ ਹੈ। ਵਿਧਾਇਕ ਨੇ ਚਿੰਤਾ ਜਤਾਈ ਹੈ ਕਿ ਸੋਧਾਂ ਦੇ ਨਾਲ ਵਿਕਾਸ ਦੇ ਨਾਂ ਤੇ ਬੇਤਹਾਸ਼ਾ ਫਾਰਮ ਹਾਊਸਾਂ ਤੇ ਵਪਾਰਕ ਨਿਰਮਾਣਾਂ ਦਾ ਰਾਹ ਖੁੱਲ ਸਕਦਾ ਹੈ, ਜਿਸ ਦਾ ਲਾਭ ਕੁਝ ਚੁਣਿੰਦੇ ਲੋਕਾਂ ਨੂੰ ਮਿਲ ਸਕਦਾ ਹੈ। ਉਹਨਾਂ ਨੇ ਰਾਜਪਾਲ ਨੂੰ ਅਪੀਲ ਕੀਤੀ ਹੈ ਕਿ ਸੋਧਾਂ ਦੇ ਸੰਵਿਧਾਨਕ, ਕਾਨੂੰਨੀ ਤੇ ਪਰਿਆਵਰਨ ਪ੍ਰਭਾਵਾਂ ਦੀ ਸਮੀਖਿਆ ਕਰਵਾਈ ਜਾਵੇ ਅਤੇ ਸੰਵੇਦਨਸ਼ੀਲ ਇਲਾਕਿਆਂ ਦੀ ਕਾਨੂੰਨੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਅੱਜ ਪੰਜਾਬ ਦੇ ਵਿੱਚ ਬਦਲਾਖੋਰੀ ਜਿਹੜੀ ਆ ਉਹ ਸਿਖਰਾਂ ਤੇ ਆ। ਜਿਹੜਾ ਵੀ ਪੰਜਾਬ ਦੇ ਵਿੱਚ ਕੋਈ ਹਿੰਮਤ ਕਰਦਾ ਸਰਕਾਰ ਦੇ ਖਿਲਾਫ ਕੋਈ ਵੀ ਗੱਲ ਕਰਨ ਦਾ, ਨੁਕਤਾਚੀਨੀ ਕਰਨ ਦਾ, ਜਾਣਕਾਰੀ ਲੈਣ ਦਾ, ਉਹਨਾਂ ਦੇ ਉੱਤੇ ਕਿਵੇਂ ਰੈਂਡਮਲੀ ਪਰਚੇ ਦਰਜ ਕੀਤੇ ਗਏ, ਚਾਹੇ ਉਹ ਦਸ ਪੱਤਰਕਾਰਾਂ ਦੇ ਆਜ਼ਾਦ ਮੀਡੀਆ ਦੇ ਪਰਚੇ ਦਰਜ ਹੋਏ। ਉਸ ਤੋਂ ਬਾਅਦ ਅਤੀਸ਼ੀ ਨੇ ਜੋ ਅਪਸ਼ਬਦ ਬੋਲੇ ਵਿਧਾਨ ਸਭਾ ਦਿੱਲੀ 'ਚ, ਪਰਚਾ ਉਹਦਾ ਜਲੰਧਰ ਵਿੱਚ ਦਰਜ ਕਰਤਾ ਤੇ ਪਰਚਾ ਖਹਿਰੇ ਤੇ ਕਰਤਾ, ਪ੍ਰਗਟ ਸਿੰਘ ਤੇ ਕਰਤਾ, ਸੁਖਬੀਰ ਸਿੰਘ ਬਾਦਲ ਤੇ ਕਰਤਾ। ਇਹ ਦਰਸਾਉਂਦਾ ਵਾ ਕਿ ਅੱਜ ਪੰਜਾਬ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਿਆ ਵਾ। ਇਸ ਲਈ ਇੱਕ ਮੁੱਦਾ ਤਾਂ ਸਾਡਾ ਇਹ ਸੀਗਾ ਕਿ ਅਸੀਂ ਗਵਰਨਰ ਸਾਹਿਬ ਨੂੰ ਕਿਹਾ ਕਿ ਕਿਰਪਾ ਕਰਕੇ ਡੀਜੀਪੀ ਪੰਜਾਬ ਨੂੰ ਜਵਾਬ ਤਲਬੀ ਮੰਗੋ ਉਹਨਾਂ ਦੀ, ਔਰ ਵਿਸ਼ੇਸ਼ ਤੌਰ ਤੇ ਜਿਹੜੀ ਬਦਲਾਖੋਰੀ ਮੇਰੇ ਆਪਣੇ ਹਲਕੇ ਭੁਲੱਥ ਵਿੱਚ ਕੀਤੀ ਗਈ ਹੈ, ਪਿਛਲੀਆਂ ਬਲਾਕ ਸੰਮਤੀ ਜ਼ਿਲ੍ਹਾ ਪਰਿਸ਼ਦ ਦੀਆਂ ਚੱਲਦੀਆਂ ਇਲੈਕਸ਼ਨਾਂ ਵਿੱਚ ਨੌ ਮੁਕੱਦਮੇ ਦਰਜ ਕੀਤੇ ਗਏ ਨੇ, ਨੌ ਐਫ I R ਝੂਠੀਆਂ, ਔਰ ਉਹਨਾਂ ਵਿੱਚ ਦੋ ਦਰਜਨ ਤੋਂ ਜ਼ਿਆਦਾ ਇੰਪੋਰਟੈਂਟ ਕਾਂਗਰਸ ਦੇ ਆਗੂ ਜਿਹੜੇ ਚੇਅਰਮੈਨ ਰਹੇ ਨੇ ਮਾਰਕੀਟ ਕਮੇਟੀਆਂ ਦੇ, ਜਿਹੜੇ ਨਗਰ ਪੰਚਾਇਤਾਂ ਦੇ ਪ੍ਰਧਾਨ ਨੇ, ਜਿਹੜੇ ਸਰਪੰਚ ਨੇ ਪਿੰਡਾਂ ਦੇ, ਨੰਬਰਦਾਰ ਨੇ, ਉਹਨਾਂ ਨੂੰ ਚੁਣ ਚੁਣ ਕੇ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਕਿਸੇ ਨੂੰ ਇੱਧਰੋਂ ਚੁਣ ਲਿਆ, ਉਹਨਾਂ ਨੂੰ ਪਰਚਿਆਂ 'ਚ ਨਾਮਜ਼ਦ ਕਰਤਾ ਤਾਂ ਕਿ ਦਹਿਸ਼ਤ ਪਾਈ ਜਾ ਸਕੇ। ਔਰ ਇੱਥੇ ਹੀ ਬਸ ਨਹੀਂ, ਇੱਕ ਇਦਾਂ ਦੀ ਫਜ਼ੂਲ ਐਫ ਆਈ ਆਰ ਦਰਜ ਕੀਤੀ ਹੈ, F I R number ਦੋ ਸੌ ਇਕਵੰਜਾ, ਪੁਲਿਸ ਸਟੇਸ਼ਨ ਸੁਭਾਨਪੁਰ। ਇੱਕ ਫਰਜ਼ੀ ਜਿਹੀ ਜੁਗਾੜ ਬਣਾ ਲਿਆ ਕਿ ਜੀ ਇਹਨਾਂ ਨੇ ਸਰਕਾਰੀ ਰਾਸ਼ਨ ਚੋਰੀ ਕੀਤਾ, ਔਰ ਹੜ੍ਹਾਂ ਦੇ ਟਾਈਮ ਦੀ ਗੱਲ ਬਣਾ ਕੇ ਉਹਦੇ 'ਚ ਪਹਿਲਾਂ ਸੱਤ ਬੰਦੇ ਨਾਮਜ਼ਦ ਕੀਤੇ ਔਰ ਉਸ ਤੋਂ ਬਾਅਦ ਉਹਨੂੰ ਅਣਪਛਾਤੇ ਰੱਖ ਦਿੱਤਾ ਐਂਡ ਅਦਰ ਅਨਆਇਡੈਂਟੀਫਾਈਡ ਪਰਸਨਸ, ਅਣਪਛਾਤਿਆਂ ਵਿੱਚ ਚੱਲਦੀ ਇਲੈਕਸ਼ਨ 'ਚ ਜਿਹਦਾ ਦਿਲ ਕੀਤਾ ਉਹਨਾਂ ਇੰਪੋਰਟੈਂਟ ਬੰਦਿਆਂ ਨੂੰ ਉਹਦੇ 'ਚ ਨਾਮਜ਼ਦ ਕਰਤਾ। ਇਹਦੇ ਨਾਲੋਂ ਜ਼ਿਆਦਾ ਮਤਲਬ ਬਦਲਾਖੋਰੀ, ਪੋਲੀਟੀਕਲ ਵੈਂਡੇਟਾ, ਪੋਲੀਟੀਕਲ ਟੈਰਰਿਜ਼ਮ ਮੇਰੇ ਖਿਆਲ ਸਾਰੇ ਦੇਸ਼ 'ਚ ਕਿਤੇ ਨਹੀਂ ਹੋ ਰਿਹਾ ਜੋ ਕੇਜਰੀਵਾਲ ਤੇ ਭਗਵੰਤ ਮਾਨ ਦੀ ਸਰਕਾਰ ਨੇ ਪੰਜਾਬ ਦੇ ਵਿੱਚ ਕੀਤਾ। ਅਸੀਂ ਡੀਜੀਪੀ ਗਵਰਨਰ ਸਾਹਿਬ ਨੂੰ ਇਹ ਬੇਨਤੀ ਕੀਤੀ ਆ ਕਿ ਸਾਨੂੰ ਪੂਰਾ ਇੱਕ ਡੈਲੀਗੇਸ਼ਨ ਦਾ ਸਮਾਂ ਦਿਓ। ਉਹ ਜਿਹੜੇ ਪੱਚੀ ਬੰਦੇ ਨਾਮਜ਼ਦ ਕੀਤੇ ਗਏ, ਉਹ ਗਵਰਨਰ ਸਾਹਿਬ ਦੇ ਮੱਥੇ ਲਾਉਣੇ ਆ, ਉਹਨਾਂ ਨੇ ਸਾਨੂੰ ਟਾਈਮ ਦੇ ਦਿੱਤਾ ਵਾ। ਔਰ ਇਸ ਤੋਂ ਇਲਾਵਾ ਜੋ ਪੰਜਾਬ ਦੇ ਵਿੱਚ ਇੱਕ ਬਹੁਤ ਦੋਨਾਂ ਹੱਥਾਂ ਨਾਲ ਪੰਜਾਬ ਦੇ ਸਰੋਤਾਂ ਨੂੰ ਲੁੱਟਿਆ ਜਾ ਰਿਹਾ, ਉਹਦੀ ਬੜੀ ਇੱਕ ਇੰਪੋਰਟੈਂਟ ਅਸੀਂ ਜਿਹੜੀ ਰਿਪਰੈਜ਼ੈਂਟੇਸ਼ਨ ਗਵਰਨਰ ਨੂੰ ਦਿੱਤੀ ਆ। ਪਿਛਲੇ ਸਮੇਂ ਵਿੱਚ ਕੈਬਨਿਟ ਪੰਜਾਬ ਨੇ Punjab Land Preservation Act P L P A, ਉਹਦੇ ਵਿੱਚ ਇੱਕ ਬੜੀ ਹੁਸ਼ਿਆਰੀ ਨਾਲ ਤਬਦੀਲੀ ਕੀਤੀ ਆ। ਸੈਕਸ਼ਨ ਚਾਰ ਨੂੰ ਅਮੈਂਡ ਕੀਤਾ। ਜਿੰਨੇ ਰਿਸਟ੍ਰਿਕਟਡ ਏਰੀਆ ਸੀ ਚੰਡੀਗੜ੍ਹ ਦੀ ਪੈਰੀਫੇਰੀ ਦੇ ਉੱਤੇ ਬਾਹਰ, ਨਵਾਂ ਚੰਡੀਗੜ੍ਹ ਦੇ ਲਾਗੇ, ਮੋਹਾਲੀ ਦੇ ਲਾਗੇ ਔਰ ਇੱਥੋਂ ਲੈ ਕੇ ਪਠਾਨਕੋਟ ਤੱਕ ਜਿੰਨੀ ਕੰਡੀ ਦੀ ਬੈਲਟ ਸੀ, ਇਹ ਸਾਰਾ ਰਿਸਟ੍ਰਿਕਟਡ ਏਰੀਆ ਸੀਗਾ, ਫੋਰੈਸਟ ਲੈਂਡ ਸੀਗਾ, ਗ੍ਰੀਨ ਬੈਲਟ ਸੀਗੀ। ਇੱਥੇ ਕੋਈ ਵੀ ਵਿਅਕਤੀ ਫਾਰਮ ਹਾਊਸ ਨਹੀਂ ਸੀ ਬਣਾ ਸਕਦਾ। ਪਹਿਲਾ ਸ਼ਰਤ ਸੀ ਕਿ ਢਾਈ ਏਕੜ ਘੱਟੋ ਘੱਟ ਜ਼ਮੀਨ ਹੋਵੇ, ਉਹਦੇ ਤੇ ਵੀ ਟੈਂਪਰੇਰੀ ਸਟਰਕਚਰ ਖੜਾ ਕੀਤਾ ਜਾ ਸਕਦਾ ਸੀਗਾ, ਹੋਰ ਤੁਸੀਂ ਕੁਝ ਨਹੀਂ ਸੀ ਬਣਾ ਸਕਦੇ। ਉਹਦੇ ਨਾਲ ਸਾਡੇ ਪੰਜਾਬ ਦੀ ਇਕੋਲੋਜੀ ਬਚੀ ਹੋਈ ਸੀ, ਵਾਤਾਵਰਨ ਬਚਿਆ ਹੋਇਆ ਸੀਗਾ। ਲੇਕਿਨ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਹੁਸ਼ਿਆਰੀ ਨਾਲ ਲੈਂਡ ਮਾਫੀਆ ਨਾਲ ਮਿਲ ਕੇ ਇਹਨਾਂ ਨੇ ਜਿਹੜੀ ਅਮੈਂਡਮੈਂਟ ਕੀਤੀ ਆ P L P A ਦੇ ਵਿੱਚ, ਉਹਦੇ 'ਚ ਇਹਨਾਂ ਨੇ ਹੁਣ ਅਲਾਉ ਕਰਤਾ ਕਿ ਤੁਸੀਂ ਢਾਈ ਏਕੜ ਦੀ ਬਜਾਏ ਇੱਕ ਏਕੜ ਵਿੱਚ ਪੂਰਾ ਫਾਰਮ ਹਾਊਸ, ਜਿੱਦਾਂ ਮਤਲਬ ਚੰਡੀਗੜ੍ਹ ਵਿੱਚ ਮਕਾਨ ਬਣਦੇ ਨੇ ਜਾਂ ਸ਼ਹਿਰਾਂ 'ਚ ਬਣਦੇ ਨੇ, ਸੱਤਰ ਅੱਸੀ ਪਰਸੈਂਟ ਕਵਰਡ ਏਰੀਆ ਤੁਸੀਂ ਮਕਾਨ ਬਣਾ ਸਕਦੇ ਹੋ। ਔਰ ਇਹਦੇ 'ਚ ਜਿਹੜਾ ਲੈਂਡ ਮਾਫੀਆ ਦੀ ਗੱਲ ਕੀਤੀ ਆ, ਇਹਨਾਂ ਨੂੰ ਪਤਾ ਸੀਗਾ ਕਿ ਅਸੀਂ ਕੈਬਨਿਟ ਵਿੱਚ ਇਹ ਅਮੈਂਡਮੈਂਟ ਕਰਨੀ ਆ, ਮਾਸਟਰ ਪਲਾਨ ਨੂੰ ਛੇੜਛਾੜ ਕਰਨੀ ਆ। ਪਹਿਲਾਂ ਇਹਨਾਂ ਨੇ ਦਿੱਲੀ ਦੇ ਲੋਕਾਂ ਨੇ, ਜਿਹੜੇ ਆਗੂ ਨੇ ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ ਔਰ ਜਿਹੜਾ ਲੈਂਡ ਸ਼ਾਰਕਸ ਨੇ ਪੰਜਾਬ ਦੇ ਵਿੱਚ, ਪਹਿਲਾਂ ਇਹਨਾਂ ਨੇ ਜ਼ਮੀਨਾਂ ਚੱਕੀਆਂ, ਕਿਉਂਕਿ ਜਦੋਂ ਰਿਸਟ੍ਰਿਕਟਡ ਏਰੀਆ ਸੀਗਾ, ਮਿਸਾਲ ਦੇ ਤੌਰ ਤੇ ਚੰਡੀਗੜ੍ਹ ਦੇ ਨੇੜੇ ਨੇੜੇ ਰਿਸਟ੍ਰਿਕਟਡ ਏਰੀਆ ਦੀ ਕੀਮਤ ਇੱਕ ਇੱਕ ਕਰੋੜ ਰੁਪਈਆ ਏਕੜ ਸੀਗਾ, ਕਿਉਂਕਿ ਉੱਥੇ ਕੁਝ ਤੁਸੀਂ ਬਣਾ ਨਹੀਂ ਸਕਦੇ ਸੀਗੇ। ਪਹਿਲਾਂ ਇਹਨਾਂ ਨੇ ਲੈਂਡ ਬੈਂਕ ਇਕੱਠਾ ਕੀਤਾ, ਇੱਥੋਂ ਲੈ ਕੇ ਚੰਡੀਗੜ੍ਹ ਤੋਂ ਪਠਾਨਕੋਟ, ਹੁਸ਼ਿਆਰਪੁਰ ਦੀ ਕੰਡੀ ਬੈਲਟ ਤੱਕ ਇਹਨਾਂ ਨੇ ਸਸਤੀਆਂ ਜ਼ਮੀਨਾਂ ਚੱਕੀਆਂ, ਕਿਉਂਕਿ ਇਹਨਾਂ ਨੂੰ ਪਤਾ ਸੀ ਕਿ ਅਸੀਂ ਇਹ ਕਾਨੂੰਨ ਵਿੱਚ ਤਬਦੀਲੀ ਕਰਾ ਲੈਣੀ ਕੈਬਨਿਟ ਤੋਂ। ਔਰ ਜ਼ਮੀਨਾਂ ਚੱਕਣ ਤੋਂ ਬਾਅਦ ਇਹਨਾਂ ਨੇ ਇਹ P L P A ਦਾ ਸੈਕਸ਼ਨ ਚਾਰ ਵਿੱਚ ਜਿਹੜੀ ਤਬਦੀਲੀ ਕੀਤੀ ਆ, ਉਹਦੇ ਨਾਲ ਕੀ ਹੋਇਆ ਕਿ ਓਵਰਨਾਈਟ, ਰਾਤੋਂ ਰਾਤ ਇੱਕ ਦਾ ਪੰਜ ਕਰੋੜ ਰੁਪਈਆ ਕਿੱਲੇ ਦਾ ਬਣਾ ਲਿਆ ਇਹਨਾਂ ਨੇ। ਇਹਦੇ ਨਾਲੋਂ ਵੱਡੀ ਠੱਗੀ ਪੰਜਾਬ ਦੇ ਨਾਲ ਨਹੀਂ ਹੋ ਸਕਦੀ। ਇਹ ਇਕੋਲੋਜੀ ਦਾ ਵੀ ਬਲਾਤਕਾਰ ਆ। ਇੱਥੇ ਹੁਣ ਚੰਡੀਗੜ੍ਹ ਤੋਂ ਲੈ ਕੇ ਤੇ ਪਠਾਨਕੋਟ ਤੱਕ ਸਾਰਾ ਕੰਕਰੀਟ ਜੰਗਲ ਬਣ ਜਾਏਗਾ, ਦਰਖਤ ਵੱਢੇ ਜਾਣਗੇ, ਲੇਕਿਨ ਕਿਸੇ ਦਿੱਲੀ ਵਾਲਿਆਂ ਨੂੰ ਕੀ ਪਰਵਾਹ ਹੈਗੀ, ਕਿਉਂਕਿ ਇੱਥੇ ਤਾਂ ਗੈਰ ਪੰਜਾਬੀਆਂ ਦਾ ਰਾਜ ਆ। ਸਾਡਾ ਚੀਫ ਸੈਕਟਰੀ ਗੈਰ ਪੰਜਾਬੀ, ਸਾਡਾ ਡੀਜੀਪੀ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਗੈਰ ਪੰਜਾਬੀ, ਸਾਡੇ ਰੇਰਾ ਦਾ ਚੇਅਰਮੈਨ ਗੈਰ ਪੰਜਾਬੀ, ਸਾਡਾ ਇੰਡਸਟਰੀਅਲ ਕਾਰਪੋਰੇਸ਼ਨ ਦਾ ਚੇਅਰਮੈਨ ਗੈਰ ਪੰਜਾਬੀ। ਜਿੰਨੀਆਂ ਇੰਪੋਰਟੈਂਟ ਅਸਾਈਨਮੈਂਟਸ ਪੋਜੀਸ਼ਨਾਂ ਨੇ, ਸਾਰੇ ਗੈਰ ਪੰਜਾਬੀਆਂ ਨੇ ਕਬਜ਼ਾ ਕਰ ਲਿਆ ਪੰਜਾਬ ਦੇ ਉੱਤੇ ਆਣ ਕੇ। ਕੋਠੀਆਂ ਤੇ ਕਬਜ਼ਾ ਕਰ ਲਿਆ, ਸਾਡੀਆਂ ਸਾਡੇ ਦਫ਼ਤਰਾਂ ਦੇ ਉੱਤੇ ਕਬਜ਼ਾ ਕਰ ਲਿਆ, ਜਿੰਨੀਆਂ ਨੌਕਰੀਆਂ ਉਹ ਸਾਰੀਆਂ ਗੈਰ ਪੰਜਾਬੀਆਂ ਨੂੰ ਦੇ ਦਿੱਤੀਆਂ। ਬਹੁਤ ਵੱਡਾ ਧੋਖਾ, ਬਹੁਤ ਵੱਡਾ ਫਰਾਡ ਇਸ ਸਰਕਾਰ ਨੇ ਕੀਤਾ। ਔਰ ਅੱਜ ਮੈਂ ਗਵਰਨਰ ਸਾਹਿਬ ਨੂੰ ਚੇਤੇ ਕਰਾਇਆ ਕਿ ਤੁਸੀਂ ਜਿਹੜਾ ਟੋਯੋਟਾ ਹਾਈਲੈਕਸ, ਜਿਹੜੀਆਂ ਇਹਨਾਂ ਨੇ ਇੱਕ ਸੌ ਚੁਤਾਲੀ ਗੱਡੀਆਂ ਖਰੀਦੀਆਂ ਸੜਕ ਸੁਰੱਖਿਆ ਫੋਰਸ ਲਈ, ਉਹਦੀ ਰੈਪਰੈਜ਼ੈਂਟੇਸ਼ਨ ਤੇ ਤੁਹਾਡੀ ਵਾਲੇ ਤੁਹਾਡੇ ਵੱਲੋਂ ਦਿੱਤੇ ਹੁਕਮਾਂ ਦੀ ਹੁਕਮ ਅਦੂਲੀ ਕੀਤੀ ਆ। ਗਵਰਨਰ ਸਾਹਿਬ ਨੇ ਲਿਖਿਆ ਪਿਛਲੇ ਦਿਨੀ ਡੀਜੀਪੀ ਨੂੰ ਕਿ ਇਹਦੀ ਪ੍ਰੋਪਰ ਜਾਂਚ ਕਰਾ ਕੇ ਤੇ ਰਿਪੋਰਟ ਦਿੱਤੀ ਜਾਵੇ, ਲੇਕਿਨ ਡੀਜੀਪੀ ਨੇ, ਪੰਜਾਬ ਸਰਕਾਰ ਨੇ ਗਵਰਨਰ ਦੇ ਹਦਾਇਤਾਂ ਨੂੰ ਛਿੱਕੇ ਤੇ ਟੰਗਿਆ ਵਾ। ਔਰ ਤੁਸੀਂ ਸਾਰੇ ਜਾਣਦੇ ਕਿ ਟੋਯੋਟਾ ਹਾਈਲੈਕਸ ਦੀ ਇੱਕ ਗੱਡੀ ਦੇ ਪਿੱਛੇ ਦਸ ਤੋਂ ਪੰਦਰਾਂ ਲੱਖ ਰੁਪਇਆ ਡਿਸਕਾਊਂਟ ਮਿਲਦਾ, ਲੇਕਿਨ ਪੰਜਾਬ ਸਰਕਾਰ ਨੇ ਪੂਰੇ ਪੈਸੇ ਦਿੱਤੇ ਇੱਕ ਸੌ ਚੁਤਾਲੀ ਗੱਡੀਆਂ ਦੇ ਤੇ ਬਾਅਦ ਵਿੱਚ ਪੈਸਾ ਕਮਿਸ਼ਨ ਵਿੱਚ ਖਾਦਾ। ਡੀਜੀਪੀ ਦੇ ਨਾਮ ਤੇ ਬਿਲਿੰਗ ਆ, ਭਗਵੰਤ ਮਾਨ ਉਹਦਾ ਹੋਮ ਮਿਨਿਸਟਰ ਆ। ਔਰ ਇਹਦੇ ਨਾਲੋਂ ਵੱਡੀ ਠੱਗੀ, black and white, open and shut case of corruption, ਲੇਕਿਨ ਕੋਈ ਜਾਂਚ ਨਹੀਂ ਕਰਾਈ। ਪਰ ਜੇ ਸਾਡੇ ਤੇ ਐਫ ਆਈ ਆਰ ਦਰਜ ਕਰਨੀ ਆ ਤੇ ਉਹ ਤਾਂ ਫੋਰੈਂਸਿਕ ਜਾਂਚ ਘੰਟਿਆਂ 'ਚ ਹੀ ਲੈ ਆਉਂਦੇ ਨੇ। ਔਰ ਜਿਹੜੀ ਆਡੀਓ ਦੀ ਜਾਂਚ ਕਰਾਈ, ਉਹ ਕਿਵੇਂ, ਕਿਹੜੀ ਫੋਰੈਂਸਿਕ ਹੈ ਅਤੀਸ਼ੀ ਦੀ? ਅਤੀਸ਼ੀ ਦਾ ਜਿਹੜਾ ਵੌਇਸ ਸੈਂਪਲ ਤਾਂ ਲਿਆ ਹੀ ਨਹੀਂ ਸਾਡੀ ਲੈਬ ਨੇ, ਉਹ ਕਿਵੇਂ ਕਹਿਤਾ ਕਿ ਉੱਥੇ ਅਤੀਸ਼ੀ ਨੇ ਫਲਾਣੇ ਸ਼ਬਦ ਨਹੀਂ ਬੋਲੇ? ਇਸ ਤਰ੍ਹਾਂ ਦਾ ਫਰਾਡ ਪੰਜਾਬ ਦੇ ਵਿੱਚ ਚੱਲ ਰਿਹਾ। ਅੱਜ ਸਾਡਾ ਵਫਦ ਜਿਹੜਾ ਸੀਗਾ, ਉਹ ਕਿਸ ਪੰਜਾਬ ਕਿਸਾਨ ਕਾਂਗਰਸ ਦੇ ਪ੍ਰਧਾਨ ਸਾਹਿਬ ਮੇਰੇ ਨਾਲ ਖੜੇ ਨੇ, ਸਰਦਾਰ ਕਿਰਨਜੀਤ ਸਿੰਘ ਜੀ ਸੰਧੂ ਅਤੇ ਦੂਜੇ ਆਫਿਸਰ ਬੇਅਰਰਸ। ਅਸੀਂ ਇਹ ਦੋਨੋਂ ਰੈਪਰੈਜ਼ੈਂਟੇਸ਼ਨਾਂ ਗਵਰਨਰ ਨੂੰ ਦੇ ਕੇ ਆਏ ਹਾਂ। ਆਸ ਕਰਦੇ ਹਾਂ ਕਿ ਗਵਰਨਰ ਕਨਸਟੀਟਿਊਸ਼ਨਲ ਹੈੱਡ ਆ, ਇਹਦੇ ਵਿੱਚ ਕੋਈ ਨਾ ਕੋਈ ਮੁਦਾਖਲਤ ਕਰਕੇ ਤੇ ਇਸ ਪੰਜਾਬ ਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕਰਨਗੇ।